ਜੇਕਰ ਇਹ ਗੱਲ ਕਹੀ ਜਾਏ ਕਿ ਵਿੱਦਿਅਕ ਅਦਾਰੇ ਪੰਜਾਬੀ ਮਾਂ ਬੋਲੀ ਦਾ ਜਨਾਜ਼ਾ ਕੱਢ ਰਹੇ ਨੇ, ਤਾਂ ਸ਼ਾਇਦ ਹੋ ਸਕਦਾ ਹੈ ਕਿ ਇਸ ਦੇ ਵਿੱਚ ਕੁਝ ਵੀ ਗਲਤ ਨਾ ਹੋਵੇ, ਕਿਉਂਕਿ ਹੁਣ ਅੱਗੇ ਜੋ ਤੁਸੀਂ ਦੇਖਣ ਜਾ ਰਹੇ ਹੋ ਉਸ ਨੂੰ ਦੇਖ ਕੇ ਤੁਸੀਂ ਹੈਰਾਨ ਹੋ ਜਾਵੋਗੇ ਅਤੇ ਤੁਸੀਂ ਸਰਕਾਰੀ ਅਤੇ ਪ੍ਰਾਈਵੇਟ ਸਕੂਲਾਂ ਦੀ ਜ਼ਮੀਨੀ ਹਕੀਕਤ ਤੋਂ ਵੀ ਵਾਕਿਫ ਹੋ ਜਾਵੋਗੇ। ਦਰਅਸਲ ਅੰਤਰਰਾਸ਼ਟਰੀ ਪੰਜਾਬੀ ਮਾਂ ਬੋਲੀ ਦਿਵਸ ਦੇ ਮੌਕੇ ਸਾਡੇ ਪੱਤਰਕਾਰ ਨੇ ਸ਼੍ਰੀ ਮੁਕਤਸਰ ਸਾਹਿਬ ਦੇ ਪ੍ਰਾਈਵੇਟ ਅਤੇ ਸਰਕਾਰੀ ਸਕੂਲਾਂ ਦੇ ਬੱਚਿਆਂ ਦੇ ਨਾਲ ਗੱਲਬਾਤ ਕੀਤੀ, ਤਾਂ ਜੋ ਪਤਾ ਚੱਲ ਸਕੇ ਕਿ ਸਾਡੇ ਬੱਚੇ ਪੰਜਾਬੀ ਮਾਂ ਬੋਲੀ ਦੇ ਨਾਲ ਕਿੰਨੇ ਕੁ ਜੁੜੇ ਹੋਏ ਨੇ।
ਬੇਟੇ, ਪੰਜਾਬੀ ਭਾਸ਼ਾ ਦੇ ਕਿੰਨੇ ਅੱਖਰ ਨੇ ਟੋਟਲ? ਕਿਹੜੀ ਕਲਾਸ 'ਚ ਪੜ੍ਹਦੇ ਹੋ?
Sixth B.
ਬੇਟਾ, ਪੰਜਾਬੀ ਭਾਸ਼ਾ 'ਚ ਕਿੰਨੇ ਅੱਖਰ ਨੇ ਟੋਟਲ? ਪੰਜਾਬੀ ਦੀ ਗੁਰਮੁਖੀ ਦੇ ਵਿੱਚ ਕਿਸੇ ਹੋਰ ਬਾਹਰਲੀ ਭਾਸ਼ਾ ਦੇ ਅੱਖਰ ਜੋੜੇ ਗਏ ਆ, ਪਤਾ ਹੈ ਤੁਹਾਨੂੰ ਕਿਹੜੀ ਭਾਸ਼ਾ ਦੇ ਜੋੜੇ ਗਏ ਆ? ਸਕੂਲ ਦਾ ਨਾਮ?
ਅਕਾਲ ਅਕੈਡਮੀ।
ਬੇਟੇ, ਪੰਜਾਬੀ ਦੇ ਵਿੱਚ ਬਾਹਰਲੀ ਭਾਸ਼ਾ ਦੇ ਕਿੰਨੇ ਅੱਖਰ ਆ? ਊੜੇ ਆੜੇ ਦੇ ਵਿੱਚ ਕਿੰਨੇ ਅੱਖਰ ਆ ਬੇਟੇ ਟੋਟਲ?
Thirty two.
ਕਿੰਨੇ ਅੱਖਰ ਆ ਬੇਟੇ ਊੜੇ ਆੜੇ 'ਚ? ਬੇਟੇ, ਬੋਲ ਕੇ ਸੁਣਾ ਦੋਗੇ ਊੜਾ ਆੜਾ?
Fifty three.
ਕਿੰਨੇ ਊੜਾ ਆੜਾ ਬੋਲ ਕੇ ਸੁਣਾ ਦੋਗੇ?
ਊੜਾ ਐੜਾ ਈੜੀ ਸੱਸਾ ਹਾਹਾ ਕੱਕਾ ਖੱਖਾ ਘੱਗਾ ਹ ਨ ਨੈਣਾ।
ਊੜਾ ਆੜਾ ਈੜੀ ਸੱਸਾ ਹਾਹਾ ਕੱਕਾ ਖੱਖਾ ਗੱਗਾ ਘੱਗਾ ਨਈਆ ਚੱਚਾ ਚੱਚਾ ਛੱਛਾ ਜੱਜਾ ਝੱਝਾ ਚੱਚਾ ਛੱਛਾ ਜੱਜਾ ਝੱਝਾ ਭੱਬਾ ਮੰਮਾ ਯਈਆ ਲੱਲਾ ਰਾੜਾ ਵਾਵਾ।
ਊੜਾ ਆੜਾ ਸੁਣਾ ਦਿਓ ਬੇਟੇ, ਚਲੋ ਸਾਨੂੰ ਕਨਕਲੂਜਨ ਨਹੀਂ ਕਰ ਦਿਓ, ਊੜਾ ਆੜਾ ਸੁਣਾ ਦਿਓ।
ਊੜਾ ਆੜਾ ਈੜੀ ਸੱਸਾ ਹਾਹਾ ਕੱਕਾ ਖੱਖਾ ਗੱਗਾ ਖੱਖਾ ਗੱਗਾ ਨਈਆ ਚੱਚਾ ਛੱਛਾ ਜੱਜਾ ਝੱਝਾ ਟੈਂਕਾ ਠੱਠਾ ਡੱਡਾ ਢੱਡਾ ਨਾਣਾ ਤੱਤਾ ਥੱਥਾ ਦੱਦਾ ਧੱਦਾ ਤੱਤਾ ਥੱਥਾ ਦੱਦਾ ਧੱਦਾ ਨੰਨਾ ਮੰਮਾ ਤੱਤਾ ਮੰਮਾ ਮੰਮਾ।
ਬੇਟੇ, ਤੁਸੀਂ ਭੁੱਲ ਕਿਉਂ ਰਹੇ ਹੋ? ਤੁਹਾਨੂੰ ਪ੍ਰੈਕਟਿਸ ਨਹੀਂ ਹੈਗੀ ਇਹਦੀ?
ਸਰ, ਥੋੜ੍ਹੀ ਥੋੜ੍ਹੀ ਭੁੱਲ ਜਾਈਦੀ ਹੈ।
Thank you.
ਇੱਥੇ ਹੀ ਬਸ ਨਹੀਂ, ਹੱਦ ਤਾਂ ਉਦੋਂ ਹੋ ਗਈ ਜਦੋਂ ਇਹਨਾਂ ਸਕੂਲਾਂ ਦੇ ਵਿੱਚ ਪੜ੍ਹਾਉਣ ਵਾਲੇ ਅਧਿਆਪਕਾਂ ਦੇ ਕੋਲੋਂ ਊੜਾ ਐੜਾ ਸੁਣਿਆ ਗਿਆ।
ਮੈਡਮ, ਕੀ ਕੁਆਲੀਫਿਕੇਸ਼ਨ ਹੈ ਤੁਹਾਡੀ?
ਸਰ, ਮੈਂ M A double M A B Ed.
Madam, ਕਿਹੜੇ ਸਕੂਲ 'ਚ ਪੜ੍ਹਾਉਂਦੇ ਹੋ?
Imperial public school.
madam, Punjabi ਭਾਸ਼ਾ ਦੇ ਕੁੱਲ ਕਿੰਨੇ ਅੱਖਰ ਹੈ ਜੀ?
ਇਕਿਆਲੀ ਸਰ।
ਤੇ ਜਿਹੜੇ ਮੈਡਮ ਪੁਰਾਣੇ ਸਮੇਂ ਸੀ ਉਹ ਕਿੰਨੇ ਸੀ?
ਪੈਂਤੀ।
ਜਿਹੜੇ ਨਵੇਂ ਆਏ ਆ ਮੈਡਮ, ਉਹ ਕਿਹੜੀ ਦੇਸ਼ ਦੀ ਭਾਸ਼ਾ ਚੋਂ ਲਏ ਗਏ ਆ?
ਸਰ don't
madam, ਊੜੇ ਆੜੇ ਦੇ ਕਿੰਨੇ ਵਰਗ ਹੁੰਦੇ ਆ ਜਿਹੜੇ ਬੱਚਿਆਂ ਨੂੰ ਅਸੀਂ ਸਿਖਾਉਣੇ ਆ?
ਪੰਜਾਬੀ ਟੀਚਰ ਦੱਸ ਸਕਦੇ ਆ ਸਰ।
ਓਕੇ ਜੀ। ਮੈਡਮ, Punjab ਦੇ ਰਾਜਪਾਲ ਦਾ ਪੂਰਾ ਨਾਮ ਦੱਸ ਸਕਦੇ ਹੋ?
ਇਸ ਸਭ ਨੂੰ ਦੇਖ ਕੇ ਹੋ ਸਕਦਾ ਹੈ ਕਿ ਕੋਈ ਇਸ ਉੱਤੇ ਹੱਸੇ, ਪਰ ਇਹ ਮੁੱਦਾ ਬੜਾ ਹੀ ਗੰਭੀਰ ਹੈ, ਕਿਉਂਕਿ ਅਸੀਂ ਆਪਣੇ ਬੱਚਿਆਂ ਨੂੰ ਇਹ ਸੋਚ ਕੇ ਸਕੂਲ ਭੇਜਦੇ ਹਾਂ ਕਿ ਉਹ ਪੜ੍ਹ ਲਿਖਣ, ਪਰ ਇਸ ਸਭ ਦੀ ਅਸਲ ਹਕੀਕਤ ਤਾਂ ਕੁਝ ਹੋਰ ਹੀ ਹੈ, ਜੋ ਕਿ ਤੁਸੀਂ ਸਭ ਨੇ ਦੇਖ ਹੀ ਲਈ ਹੈ। ਸ਼੍ਰੀ ਮੁਕਤਸਰ ਸਾਹਿਬ ਤੋਂ ਏ ਐਸ ਸ਼ਾਦ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ Canada, New Zealand, Australia, U S, U K ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਮਸ਼ਹੂਰ ਕਾਲਜਾਂ ਔਰ ਯੂਨੀਵਰਸਿਟੀਆਂ ਵਿੱਚ ਸਹੀ ਕੋਰਸ ਵਿੱਚ ਟਾਈਮ ਸਿਰ ਆਪਣਾ ਦਾਖਲਾ ਕਰਵਾ ਕੇ ਆਪਣਾ ਦਾਖਲਾ ਸਿਕਿਉਰ ਕਰੋ। ਕੈਨੇਡਾ ਵਿੱਚ ਸਪੈਸੀਫਿਕਲੀ ਮਈ ਔਰ ਸਪਟੈਂਬਰ ਦੋ ਹਜ਼ਾਰ ਉੱਨੀ ਸੈਸ਼ਨ ਦੇ ਦਾਖਲੇ ਖੁੱਲ ਚੁੱਕੇ ਹਨ। ਇਹਨਾਂ ਵਿੱਚ ਦਾਖਲਾ ਕਰਵਾ ਕੇ ਆਪਣਾ ਕੈਨੇਡਾ ਜਾਣ ਦਾ ਸੁਪਨਾ ਤੁਸੀਂ ਪੂਰਾ ਕਰ ਸਕਦੇ ਹੋ।